ਲਓ ਜੀ, ਇਹ ਆ ਸਾਡੀ ਨਵੀਂ ਕੁੱਤੀ, ਇਹ ਨਵੀਂ ਫੈਮਿਲੀ ਮੈਂਬਰ। ਓਏ ਨੇਵੀਆ, ਅਮਰੀਕਨ ਪਿਟਬੁਲ, ਚੈੱਕ ਕਰੋ, ਬਾਹਲੀ ਸਿਆਣੀ ਹੈ, ਕੁਛ ਵੀ ਨਹੀਂ ਕਹਿੰਦੀ। ਤੇ ਬੰਨੀ ਤਾਂ ਵੀ ਰਾਤੀ ਮੀਂਹ ਮੂੰਹ ਪਿਆ ਤੇ ਮੈਂ ਕਿਤੇ ਠੰਡ ਠੁੰਡ ਨਾ ਲੱਗੀ ਜਦੋਂ ਲਿਆਂਦੀ ਸੀ। ਤੇ ਬਾਕੀ ਬੋਰੀ ਬੋਰੀ ਮੈਂ ਚੱਲ ਧੁੱਪੇ ਬੰਨ੍ਹ ਦਿੰਦੇ ਇਹਨੂੰ, ਬੰਨਣਾ ਤਾਂ ਵਾ। ਬਾਕੀ ਹੁਣ ਚੱਲਦੇ ਹਾਂ ਆਪਣੇ ਕਬੂਤਰਾਂ ਵਾਲੇ ਘਰੇ। ਤੇ ਬਾਕੀ ਕੁੱਤੀ ਤੁਸੀਂ ਵੇਖ ਲਓ ਕਿੰਨੀ ਸਿਆਣੀ ਹੈ। ਇਹ ਗੰਦੀ ਏ, ਚੈੱਕ ਕਰੋ ਕਿੰਨੀ ਸਿਆਣੀ। ਤੇ ਫੋਰ ਸੇਲ ਵੀ ਕਰ ਦਾਂਗੇ ਆਪਾਂ ਵੈਸੇ, ਤੇ ਜਿਸ ਵੀਰ ਭਰਾ ਨੂੰ ਚਾਹੀਦੀ ਕਮੈਂਟ ਜ਼ਰੂਰ ਕਰ ਦਿਓ। ਤੇ ਬਾਕੀ ਕੁੱਤੀ ਪੂਰੀ ਸਾਊ ਆ, ਸਿਆਣੀ ਆ ਤੇ ਕੁਛ ਨਹੀਂ ਕਹਿੰਦੀ। ਤੇ ਇਹਦੀ ਉਮਰ ਹੈਗੀ ਹੈ ਡੇਢ ਤੋਂ ਦੋ ਸਾਲ ਦੇ ਵਿੱਚ, ਠੀਕ ਆ। ਬਾਕੀ ਆਖੋ ਕਿੰਨਾ ਮਰਜ਼ੀ ਕੁਛ ਕਹਿ ਲਓ, ਕੁਛ ਨਹੀਂ ਕਹਿੰਦੀ। ਚਲੋ ਚੱਲਦੇ ਹੁਣ ਕਬੂਤਰਾਂ ਵਾਲੇ ਘਰੇ। ਤੇ ਲੋ ਜੀ, ਆ ਗਏ ਆ ਛੱਤ ਤੇ। ਤੇ ਬਾਕੀ ਪਤਾ ਲੱਗਦਾ ਹੀ ਮੀਂਹ ਮੂੰਹ ਪਿਆ, ਕਿੱਦਾਂ ਖਲਾਰਾ ਪਿਆ ਵਾ। ਕੋਈ ਨਹੀਂ, ਛੱਤ ਦੀ ਵੀ ਸਫਾਈ ਕਰਨੀ ਹੈ ਤੇ ਖੁੱਡੇ ਦੀ ਸਫਾਈ ਕਰਨੀ ਆ। ਤੇ ਬਾਕੀ ਅੱਜ ਤੁਹਾਨੂੰ ਦਿਖਾਉਂਦੇ ਆ ਜਿਹੜੀ ਕਬੂਤਰੀ ਆਪਾਂ ਕਾਲਾ ਮਣਕਾ ਦਿੱਤਾ, ਰਿਜ਼ਲਟ ਦਿਖਾਉਂਦੇ ਆ। ਖੁੱਡਾ ਖੋਲ੍ਹਿਆ ਤੇ ਬਾਕੀ ਇੱਕ ਜੋੜੀ ਨਾਲ ਅੰਡੇ ਦੇ ਦਿੱਤੇ ਆ ਉੱਥੇ, ਤੇ ਬਾਕੀ ਜਿਹੜੀ ਇੱਕ ਜੋੜੀ ਨੂੰ ਅੰਡੇ ਦਿੱਤੇ ਉਹ ਵੀ ਅੰਡੇ ਖਰਾਬ ਹੋ ਗਏ ਸੀ, ਉਹ ਵੀ ਅੰਡੇ ਖਰਾਬ ਹੋ ਗਏ। ਬਾਕੀ ਫੇਰ ਤਿਆਰੀਆਂ ਤੁਰੀਆਂ ਕੀਤੀਆਂ, ਕੋਈ ਨਹੀਂ ਦੇਣਗੇ ਅੰਡੇ ਆਹ। ਤੇ ਚਲੋ ਤੁਹਾਨੂੰ ਦਿਖਾਉਂਦਾ ਕਬੂਤਰੀਆਂ। ਉਹ ਇੱਕ ਕਬੂਤਰੀ ਸੀ ਤੇ ਇੱਕ ਕਬੂਤਰੀ ਆਪਣੀ ਆ ਵੀ ਜੌਂਸਰੀ, ਇਹਦੇ ਇਹਦੀ ਉਹਦੇ ਨਾਲੋਂ ਮਾੜੀ ਹਾਲਤ ਸੀ, ਇਹਨੂੰ ਆਪਾਂ ਦੋ ਦਿਨ ਕਾਲਾ ਮਣਕਾ ਦਿੱਤਾ ਹੈਗਾ ਤੇ ਇਹ ਵੀ ਪੂਰੀ ਹੁਣ ਸੈੱਟ ਹੋ ਗਈ। ਪਤਾ ਨਹੀਂ ਹੁਣ ਸਾਡੇ ਥੋੜ੍ਹੀ ਬਹੁਤ ਹੋਵੇ। ਹਾਂ ਨਹੀਂ, ਪਰ ਹੁਣ ਸੈੱਟ ਹੋ ਗਈ ਕਬੂਤਰੀ ਪੂਰੀ। ਇਹਦਾ ਬੜਾ ਮਾੜਾ ਹਾਲ ਸੀ, ਮੈਂ ਵੀਡੀਓ ਨਹੀਂ ਬਣਾ ਸਕਿਆ ਉਹਦੇ ਕੋਲ, ਮੇਰੇ ਕੋਲ ਫੋਨ ਹੈ ਨਹੀਂ ਉੱਧਰ। ਅਜੇ ਵੀ ਲੰਗੜਾ ਕੇ ਤੁਰਦੀ ਆ ਮਾੜੀ ਮਾੜੀ, ਵੇਖਿਆ ਆਹ। ਹਾਂ, ਇਹ ਵੀ ਲੰਗੜਾ ਕੇ ਤੁਰਦੀ, ਪਰ ਹੁਣ ਕਬੂਤਰੀ ਬਿਲਕੁਲ ਸੈੱਟ ਏ ਵਨ ਹੋ ਗਈ ਕਬੂਤਰੀ ਹੁਣ ਪੂਰੀ। ਤੇ ਬਾਕੀ ਇਹ ਕਬੂਤਰ ਦੀ ਜੋੜੀ ਤੋੜਤੀ ਆਪਾਂ ਇੱਥੇ, ਜਿਹਨੇ ਆਂਡੇ ਦਿੱਤੇ ਸੀਗੇ, ਆਂਡਾ ਖਰਾਬ ਹੋ ਗਏ ਤੋਂ ਬਾਅਦ ਤੋੜਤੀ ਜੋੜੀ। ਇਹਦੀ ਕਬੂਤਰੀ ਆਪਾਂ ਉੱਧਰ ਛੱਡਤੀ ਆ, ਜਿਹੜੀ ਉਹੀ ਕਬੂਤਰੀ ਜਿਹਨੂੰ ਬੁਖਾਰ ਪੱਲੇ ਰੁਕ ਗਈ ਸੀ, ਉਹ ਆਹ ਕਬੂਤਰੀ ਕਬੂਤਰੀ ਸੀ। ਤੇ ਬਾਕੀ ਸਾਡੀ ਇੱਕ ਉਹ ਜੋੜੀ, ਇਹ ਜੋੜੀ ਫੋਰ ਸੇਲ ਆ। ਤੇ ਬਾਕੀ ਇੰਸਟਾਗ੍ਰਾਮ ਆਈਡੀ ਤੁਹਾਨੂੰ ਮੈਂ ਇੱਥੇ ਮੈਂਸ਼ਨ ਕਰ ਦੂੰਗਾ ਸਾਈਡ ਤੇ, ਤੇ ਉੱਥੇ ਜਾ ਕੇ ਫੋਲੋ ਕਰ ਲਿਓ ਤੇ ਮੈਸੇਜ ਵੀ ਮੈਨੂੰ ਇੰਸਟਾਗ੍ਰਾਮ ਆਈਡੀ ਤੇ ਕਰ ਲਿਓ ਤੇ ਤੁਹਾਨੂੰ ਰਿਪਲਾਈ ਜ਼ਰੂਰ ਮਿਲੂਗਾ। ਤੇ ਆਪਾਂ ਉਹ ਜੋੜੀ ਸੇਲ ਕਰ ਦੇਣੀ ਆ। ਚੈੱਕ ਕਰੋ, ਉਹ ਕਬੂਤਰੀ ਬੈਠੀ ਵੇਖੋ, ਇਹ ਕਬੂਤਰੀ ਪੱਲੇ ਰੋਕ ਕੇ ਬੈਠੀ ਤੇ ਇਹ ਕਬੂਤਰੀ ਵੇਖ ਲਓ ਕਿੱਥੇ ਫੱਟੀਆਂ ਚੜ੍ਹ ਕੇ, ਤਾਂ ਤੋਂ ਲੈ ਕੇ ਉੱਤੇ ਤੱਕ ਫੱਟੀਆਂ ਚੜ੍ਹ ਕੇ ਬਹਿ ਗਈ। ਵੇਖ ਲਓ, ਰਿਜ਼ਲਟ ਚੈੱਕ ਕਰੋ ਦੇਸੀ ਚੀਜ਼ ਦਾ। ਤੇ ਬਾਕੀ ਜੌਂਸਰੀ ਜਿਹੜੀ ਕਬੂਤਰੀ ਉਹਦਾ ਬੜਾ ਬੁਰਾ ਹਾਲ ਸੀ, ਪਰ ਉਹ ਹੁਣ ਸੈੱਟ ਹੋ ਗਈ ਆ। ਵੀਡੀਓ ਮੈਂ ਬਣਾ ਨਹੀਂ ਸਕਿਆ। ਬਾਕੀ ਆਹ ਬੱਚਾ, ਇਹ ਵੀ ਝਾੜੇ ਪਏ ਸਾਰੇ, ਪੁੱਟ ਲਾ ਦੇਣੀ ਆਪਾਂ ਅੱਜ ਨੇ ਸ਼ਾਮੀ ਇਹਨੂੰ। ਤੇ ਬਾਕੀ ਬਾਕੀ ਆ ਇੱਕ ਹਾ ਵਾਲੀ ਤੇ ਇੱਕ ਇੱਕ ਹਾ ਪੱਠੀ ਵਿਚਕਾਰ ਵਾਲੀ ਤੇ ਇੱਕ ਹਾਂ, ਇਹ ਦੋਨੇ ਸਾਰੀ ਆ ਤੇ ਇੱਕ ਉੱਧਰ ਉਹ ਸਾਰਾ। ਬਾਕੀ ਦੋਨਾਂ ਨੂੰ ਪੁੱਟ ਲਾ ਦੇਣੀ ਆਪਾਂ, ਪੁੱਟ ਦੇਣੀ ਅੱਜ। ਲਓ ਜੀ, ਛੱਡ ਦਈਏ ਆਪਣੇ ਇੱਥੇ ਡਰਮ ਤੇ ਰੱਖ ਲਈਏ ਪਿੰਜਰਾ 'ਚ ਤੇ ਕਬੂਤਰੀ ਚ ਪਾ ਦਈਏ। ਆਹ ਕਬੂਤਰੀ ਤੁਹਾਨੂੰ ਛੱਡ ਕੇ ਫਾਦਾ, ਬਾਅਦ 'ਚ ਆਪੇ ਫੜ ਲੂ, ਕੋਈ ਗੱਲ ਨਹੀਂ। ਇਹ ਇਹ ਵੇਖੀ ਕਿਤੇ ਹੋਰ ਨਾ ਜਿਹੜੀ ਸਾਲੀ ਕਿਤੇ। ਵੇਖ ਲਓ ਕਬੂਤਰੀ ਚੈੱਕ ਕਰ ਲਓ, ਮੈਂ ਸੈੱਟ ਹੋ ਗਈ, ਵੇਖ ਲਓ ਉਹੀ ਕਬੂਤਰੀ ਜੇ। ਬਾਕੀ ਆਪਣਾ ਆਹ ਕਬੂਤਰ ਨਾਲ ਜੋੜੇ ਲਾ ਦੇ ਵਧੀਆ ਫਿਰ। ਫੜ ਲਈ ਕਬੂਤਰੀ ਮਿੰਟੋ ਮਿੰਟੀ ਫਿਰ ਧਿਆਨ ਨਾਲ। ਜੀ ਹੋ ਗਿਆ ਉਹੀ ਕੰਮ ਜਿਹੜਾ ਡਰ ਸੀ, ਕਬੂਤਰੀ ਬਨੇਰੇ ਤੇ ਬਹਿ ਕੇ ਪਿਆ ਚੋਂ ਕੱਟਿਆਂ ਦੇ। ਇਹ ਉੱਡ ਗਈ ਤੇ ਬੜਾ ਵੱਡਾ ਨੁਕਸਾਨ ਹੋਣਾ ਯਾਰ। ਕਬੂਤਰੀ ਥੱਲੇ ਆ ਜੇ ਬਸ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਗਈ, ਆ ਗਈ, ਆ ਗਈ, ਆ ਗਈ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆਹ ਆਈ ਖੰਡ ਸਾਡੀ। ਇਹਨੂੰ ਯਾਰ ਜੋੜੇ ਲਾਉਣੇ ਮਿੰਟ ਮਿੰਟ ਅੰਦਰ ਕਰੀਏ। ਲਓ ਜੀ, ਫੜ ਲਈ ਕਬੂਤਰੀ, ਬੜੀ ਮੁਸ਼ਕਿਲ ਫੜੀ। ਤੇ ਬਾਕੀ ਉਹ ਕਬੂਤਰ ਬਾਹਰ ਛੱਡਤਾ ਪਿੰਜਰੇ 'ਚ, ਕੁੜਕਣਾ ਨਹੀਂ ਮੈਨੂੰ ਪਤਾ ਇਹਨੇ। ਤੇ ਕਬੂਤਰੀ ਛੱਡ ਦਿੰਦੇ ਹੁਣ। ਉਹ ਭਰਾਵਾ ਕਰ ਲਾ ਸ਼ੁਰੂ ਕੰਮ ਗਾਂ, ਜੋੜੀ ਜਿਹੜੀ ਲਾ ਟਾਈਮ ਨਾਲ। ਥੋੜ੍ਹਾ ਛੋੜ ਖਾ ਲਿਆ ਨਵੀਂ ਕੋਈ ਜੋੜੀ ਪਾਤੀ ਦੂਜੀ। ਉਹਦੀ ਜੋੜੀ ਕੋਈ ਵੀ ਨਹੀਂ ਪਈ ਕਿਉਂਕਿ ਜੋੜੀਆਂ ਥੋੜ੍ਹੇ ਦਿਨ ਹੋਏ ਤੋੜੇ ਨੇ। ਬਾਕੀ ਕਬੂਤਰੀ ਆਪਾਂ ਛੱਡ ਦਿੰਦੇ ਦੁਬਾਰਾ ਅੰਦਰ। ਉਹਦੀ ਖੁੱਡਾ ਕਰਤਾ ਬੰਦ ਤੇ ਛਤਰੀ ਛਤਰੀ ਲਾ ਕੇ ਸਾਰੇ ਰੱਖਤਾ ਵਾ ਤੇ ਚੱਲੀਏ ਬਸ ਹੁਣ ਥੱਲੇ। ਲਓ ਜੀ, ਟਰੇਆਂ 'ਚ ਪਾ ਤੇ ਦਾਣੇ ਇਹਨਾਂ ਨੂੰ ਪਾਏ ਛੱਤ ਤੇ। ਬਾਕੀ ਇੱਧਰ ਕਬੂਤਰੀਆਂ ਵਾਲੇ ਬੰਨੇ ਵੀ ਰੱਖਤੇ ਆ। ਆਹ ਵੇਖੋ, ਬਾਕੀ ਆਹ ਕਬੂਤਰੀ ਵੇਖੋ ਕਿੱਦਾਂ ਭੱਜਦੀ ਫਿਰਦੀ ਨੇ, ਚੈੱਕ ਕਰ ਲਓ। ਮੈਂ ਸੈੱਟ ਵਾ। ਬਾਕੀ ਅੱਜ ਲੱਗਦਾ ਮੈਨੂੰ ਇੱਕ ਕਬੂਤਰੀ ਨਾਲ ਧਰਨਾ ਆਹ ਵਾਲੇ ਖਾਨੇ 'ਚ, ਇਹ ਆਹ ਵਾਲੇ ਖਾਨੇ 'ਚ, ਆਹ ਵਾਲੇ 'ਚ। ਬਾਕੀ ਇੱਧਰ ਧਰੇ ਦੋ ਆ। ਬਾਕੀ ਆਹ ਕਬੂਤਰ ਚੈੱਕ ਕਰੋ। ਤੇ ਲਓ ਜੀ, ਦਾਣੇ ਦੂਣੇ ਪਾ ਕੇ ਬੈਠੇ ਸੀ ਤੇ ਆਪਣੀ ਇੱਕ ਕਬੂਤਰੀ ਹੋਰ ਬਿਮਾਰ ਹੋਈ। ਪਤਾ ਨਹੀਂ ਕਬੂਤਰੀਆਂ ਨੂੰ ਜ਼ਿਆਦਾ ਪੰਗਾ ਪੈਣ ਡਿਆ ਹਨਾ ਰੋਣ, ਜ਼ਿਆਦਾ ਕਬੂਤਰੀਆਂ ਬਿਮਾਰ ਹੁੰਦੀਆਂ, ਕੀ ਚੱਕਰ ਪੈ ਗਿਆ ਪਤਾ ਨਹੀਂ ਯਾਰ। ਬਾਕੀ ਮੈਨੂੰ ਲੱਗਦਾ ਕੈਲਸ਼ੀਅਮ ਕੁਲਸ਼ੀਅਮ ਦੀ ਘਾਟ ਆ। ਬਾਕੀ ਇਹਨੂੰ ਵੀ ਕਬੂਤਰੀ ਨੂੰ ਬੁਖਾਰ ਆ, ਸਾਰੇ ਕਬੂਤਰਾਂ ਨੂੰ ਬੁਖਾਰ ਹੀ ਹੁੰਦਾ ਲਗਭਗ, ਜਾਂ ਦਿਨ ਹੀ ਗੰਦੇ ਜੇ ਮੀਂਹ ਮੂੰਹ ਪੈ ਕੇ ਤਾਂ ਠੰਡਾ ਹੋ ਗਿਆ ਕੰਮ ਮੇਰੇ ਖਿਆਲ ਨਾਲ ਤਾਂ। ਬਾਕੀ ਹੁਣ ਉਹ ਦਵਾਈ ਦੇ ਕੇ ਪਿੰਜਰੇ 'ਚ ਪਾ ਕੇ ਰੱਖੀ ਆ। ਕੋਈ ਨਹੀਂ, ਬਾਕੀ ਸੈੱਟ ਕਰ ਲੈਣੀ, ਸਾਨੂੰ ਪਤਾ, ਕੋਸ਼ਿਸ਼ ਤੇ ਸਾਡੀ ਹੈਗੀ ਆ। ਬਾਕੀ ਕਬੂਤਰੀ ਬੜੀ ਮੇਨ ਆ। ਜਦੋਂ ਤੁਸੀਂ ਸਭ ਤੋਂ ਪਹਿਲਾ ਵਲੋਗ ਵੇਖਿਆ, ਉਹਦੇ 'ਚ ਗੁਲਾਬੀ ਟ- ਗੁਲਾਬੀ ਟੋਰੀ ਵਾਲੀ ਕਬੂਤਰੀ ਸੀ, ਜਿਹੜੀ ਪੱਠੀ ਸੀ, ਉਹ ਕਬੂਤਰੀ ਆ ਇਸ ਟਾਈਮ ਬਿਮਾਰ ਹੋਈ। ਤੇ ਬਾਕੀ ਜੇ ਨਹੀਂ ਵੇਖੀ ਕਿਸੇ ਵੀਰ ਨੇ, ਪਹਿਲਾ ਵਲੋਗ ਚੈੱਕ ਕਰ ਸਭ ਤੋਂ ਪਹਿਲਾਂ। ਤੇ ਬਾਕੀ ਹੁਣ ਉਹਨੂੰ ਪਾਇਆ ਵਿਚਾਰੀ ਨੂੰ ਧੁੱਪੇ ਵੀ ਥੋੜ੍ਹੀ ਠੰਡ ਠੁੰਡ ਜਿਹੀ ਲੱਗੀ, ਸੈੱਟ ਹੋ ਜਾਏ ਬੂਟੇ। ਤੇ ਲੋ ਜੀ, ਵੀਡੀਓ the and ਕਰਨਾ ਭੁੱਲ ਗਏ ਸੀ। ਤੇ ਬਾਕੀ ਹੁਣ ਸਕੂਲੋਂ ਆਏ ਆ, ਪੇਪਰ ਦੇ ਕੇ, ਪਹਿਲਾ ਪੇਪਰ ਹੀ ਤੇ ਬੜਾ ਵਧੀਆ ਪੇਪਰ ਹੋਇਆ ਵਾ। ਤੇ ਬਾਕੀ ਇਹ ਸਾਡੀ ਅੱਜ ਦੀ ਵੀਡੀਓ ਜੀ, ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਆਪਣੇ ਪੰਜ ਸੌ ਸਬਸਕ੍ਰਾਈਬਰ ਜਲਦੀ ਕੰਪਲੀਟ ਹੋਣ ਵਾਲੇ ਆ ਤੇ ਉਹ ਵੀ ਜਲਦੀ ਜਲਦੀ ਕੰਪਲੀਟ ਕਰਾਓ। ਤੇ ਮਿਲਦੇ ਆ ਕੱਲ ਨਵੀਂ ਵੀਡੀਓ ਵਿੱਚ। Bye bye, bye bye.